ਤੇਈ ਆਇਤ ਇਉਂ ਕਰਕੇ ਦੱਸਦੀ ਹੈ, ਪਾਪ ਦੀ ਮਜ਼ਦੂਰੀ ਕੀ ਹੈ? ਮੌਤ। ਹਾਲੇਲੂਇਆ। ਪਾਪ ਦੀ ਮਜ਼ਦੂਰੀ ਕੀ ਹੈ? ਮੌਤ। ਜਦੋਂ ਸਾਨੂੰ ਚੰਗੀ ਤਰ੍ਹਾਂ ਪਤਾ ਸੀ, ਸਾਰੇ ਬੜੀ ਵਧੀਆ ਤਰੀਕੇ ਨਾਲ ਬੋਲਦੇ ਉਹਨੂੰ ਪੜ੍ਹਦੇ ਵੀ ਆ ਤੇ ਹੁਣ ਵੀ ਸਾਰਿਆਂ ਨੂੰ ਚੇਤਾ ਵਾ। ਸਾਨੂੰ ਸਾਰਿਆਂ ਨੂੰ ਪਤਾ ਕਿ ਪਾਪ ਦੀ ਮਜ਼ਦੂਰੀ ਮੌਤ ਹੈ, ਤੇ ਫਿਰ ਆਪਾਂ ਮੌਤ ਵੱਲ ਕਿਉਂ ਜਾਂਦੇ ਹਾਂ? ਹਾਲੇਲੂਇਆ। ਜਿਹੜਾ ਸਭ ਕੁਝ ਜਾਣ ਬੁੱਝ ਕੇ ਤੇ ਫਿਰ ਵੀ ਉਸੇ ਰਸਤੇ ਜਾਵੇ ਜਿੱਧਰ ਪਤਾ ਕਿ ਆਹ ਰਸਤਾ ਮਾੜਾ ਵਾ, ਇਹ ਰਸਤਾ ਇਧਰ ਮੌਤ ਨਜ਼ਰ ਆਉਂਦੀ ਆ, ਤੇ ਉਹਨੂੰ ਕੀ ਕਹਿ ਦਿੰਦੇ ਆ? ਕੀ ਕਹਿੰਦੇ ਬਈ? ਹਾਲੇਲੂਇਆ। ਇੱਕ ਮੰਨ ਲਓ ਕੋਈ ਵੀ ਚੀਜ਼ ਜਿਹਦੇ ਪਤਾ ਕਿ ਮੌਤ ਆ ਤੇ ਮੌਤ ਵੱਲ ਨੂੰ ਇਨਸਾਨ ਜਾਣਦਾ ਬੁੱਝਦਾ ਫਿਰ ਵੀ ਉਧਰ ਨੂੰ ਜਾਂਦਾ ਵਾ, ਤੇ ਉਹਨੂੰ ਕੀ ਕਹਿ ਦਿੰਦੇ ਬਈ? ਕੀ ਕਹਿੰਦੇ ਆ? ਕਹਿੰਦੇ ਕੀ ਹੋ ਗਿਆ ਵਾ? ਇਹ ਕੀ ਹੋ ਗਿਆ ਬਈ? ਪਾਗਲ ਹੋ ਗਿਆ। ਕਹਿੰਦੇ ਨਾ, ਕਹਿੰਦੇ ਨੇ ਇਹਨੂੰ ਪਤਾ ਨਹੀਂ ਲੱਗਾ ਭਈ ਇਹ ਟਰਾਂਸਫਾਰਮਰ ਵੱਲ ਨੂੰ ਗਿਆ ਵਾ, ਇਹ ਤੇ ਪਾਗਲ ਹੈ, ਇਹਨੂੰ ਕਿਸੇ ਗੱਲ ਦਾ ਪਤਾ ਨਹੀਂ ਹੈ ਕਿ ਮੌਤ ਹੈ ਕੀ ਹੈ। ਇਹ ਤੇ ਬਾਰਡਰ ਵੱਲ ਨੂੰ ਭੱਜ ਗਿਆ, ਬਾਰਡਰ ਕ੍ਰੋਸ ਕਰਨ ਨੂੰ ਕੋ- ਕੋਸ਼ਿਸ਼ ਕੀਤੀ ਹੈ, ਕੀ ਆ ਭਈ ਇਹ ਪਾਗਲ ਆ, ਇਹਨੂੰ ਕਿਸੇ ਚੀਜ਼ ਦੀ ਸਮਝ ਲੱਗਦੀ ਨਹੀਂ ਆ। ਜਦ ਕਿ ਪਤਾ ਕਿ ਮੌਤ ਆ, ਪਰ ਫਿਰ ਵੀ ਉਧਰ ਨੂੰ ਗਿਆ। ਪਰ ਪ੍ਰਭੂ ਨੇ ਸਾਨੂੰ ਬੁੱਧਵਾਨ ਬਣਾਇਆ। ਹਾਲੇਲੂਇਆ। ਅਸੀਂ ਉਹ ਜਿਹੜੀ ਪ੍ਰਭੂ ਨੇ ਸਾਨੂੰ ਬੁੱਧ ਦਿੱਤੀ, ਉਹਦਾ ਇਸਤੇਮਾਲ ਕਰੀਏ, ਵੇਖੀਏ ਕਿ ਸਾਡੀ ਜ਼ਿੰਦਗੀ ਵਿੱਚ ਕਿਹੜੀ ਚੀਜ਼ ਜਿਹੜੀ ਜਿਹਨੂੰ ਅਸੀਂ ਇਗਨੋਰ ਕਰਦੇ ਹਾਂ ਔਰ ਉਹਦੇ ਨਾਲ ਸਾਡੀ ਬਰਕਤ ਜਿਹੜੀ ਰੁਕਦੀ ਹੈ। ਕਿਉਂਕਿ ਪ੍ਰਭੂ ਦੀ ਪਾਕ ਬਾਣੀ ਚ ਪੜ੍ਹਦੇ ਹਾਂ, ਕੂਚ ਦੇ ਵਿੱਚ ਜਿੱਥੇ ਹੁਕਮ ਲਿਖੇ ਨੇ, ਸੋ ਜਿਹਨੂੰ ਪਤਾ ਸੋ ਮਿਹਰਬਾਨੀ ਕਰਕੇ ਮੈਨੂੰ ਦੱਸ ਦਿਓ, ਮੈਨੂੰ ਥੋੜਾ ਜਿਹਾ ਯਾਦ ਨਹੀਂ ਆ ਰਿਹਾ। ਕੂਚ ਦੀ ਕਿਤਾਬ ਵਿੱਚ ਕੁਝ ਹੁਕਮ ਲਿਖੇ ਆ ਕਿ ਕਿਹੜੇ ਅਧਿਆਇ ਵਿੱਚ ਲਿਖੇ ਆ, ਦੱਸ ਦਿਓ ਜਿਹਨੂੰ ਯਾਦ ਹੈ। ਹਾਲੇਲੂਇਆ। ਪ੍ਰਭੂ ਤੁਹਾਨੂੰ ਬੜੀ ਬਰਕਤ ਦੇਵੇਗਾ। ਭਾਈਆਂ ਵਿੱਚੋਂ, ਭੈਣਾਂ ਵਿੱਚੋਂ ਕਿਹੜੇ ਅਧਿਆਇ ਵਿੱਚ ਲਿਖਿਆ ਵਾ? ਹਾਲੇਲੂਇਆ। ਹੋਰ ਕਿਸੇ ਨੂੰ ਪਤਾ? ਕੂਚ ਉਹਦਾ ਵੀਹ ਅਧਿਆਇ। ਬੜੀ ਵਧੀਆ ਗੱਲ ਹੈ, ਤੁਸੀਂ ਕੋਸ਼ਿਸ਼ ਕੀਤੀ ਹੈ, ਲੱਭਣ ਦੀ ਕੋਸ਼ਿਸ਼ ਕੀਤੀ ਹੈ, ਲੱਭ ਕੇ ਫਿਰ ਵੀ ਦੱਸ ਦਿੱਤਾ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਕੂਚ ਵੀਹ ਅਧਿਆਇ ਵਿੱਚ ਤੇ ਹੁਕਮ ਪ੍ਰਭੂ ਨੇ ਦੱਸੇ ਆ, ਦਸ ਹੁਕਮ ਜਿਹੜੇ ਦੱਸੇ ਆ। ਉਹ ਦਸ ਹੁਕਮ ਜਿਹੜੇ ਆ, ਜਿਹੜੀਆਂ ਦੋ ਫੱਟੀਆਂ ਪਰਮੇਸ਼ਵਰ ਨੇ ਦੋ ਹੁਕਮਾਂ ਤੇ ਦੋ ਫੱਟੀਆਂ ਦੇ ਉੱਤੇ ਦਿੱਤੇ ਆ। ਚਾਰ ਹੁਕਮ ਇੱਕ ਫੱਟੀ ਉੱਤੇ ਦਿੱਤੇ ਆ ਤੇ ਛੇ ਇੱਕ ਦਿੱਤੇ। ਚਾਰ ਇੱਕ ਦਿੱਤੇ ਤੇ ਛੇ ਇੱਕ ਦਿੱਤੇ। ਦੋ ਫੱਟੀਆਂ ਦਿੱਤੀਆਂ ਤੇ ਦਸ ਹੁਕਮ ਦਿੱਤੇ।
ਉਹਨਾਂ ਦਸਾਂ ਹੁਕਮਾਂ ਵਿੱਚ ਕਿਹਾ ਗਿਆ ਕਿ ਇਹਨਾਂ ਹੁਕਮਾਂ ਨੂੰ ਕੀ ਕਰ, ਤੂੰ ਪੂਰਾ ਕਰ। ਕਿਸੇ ਵੇਲੇ ਇੰਜ ਹੁੰਦਾ ਵਾ ਕਿ ਆਪਾਂ ਉਹਨਾਂ ਹੁਕਮਾਂ ਨੂੰ ਪੂਰਾ ਕਰਦੇ ਆ, ਉਹਨਾਂ ਹੁਕਮਾਂ ਨੂੰ ਕੀ ਕਰਦੇ ਭਾਈ? ਪੂਰਾ ਕਰੀ ਜਾਂਦੇ ਆ। ਅਸੀਂ ਕਹਿੰਦੇ ਸੀ ਸਾਰੇ ਜਿੰਨੇ ਦਸ ਦੇ ਦਸ ਹੁਕਮ ਆ, ਸਾਰਿਆਂ ਨੂੰ ਕੀ ਕਰ ਰਹੇ ਆ? ਪੂਰਾ ਕਰ ਰਹੇ ਆ। ਪਰ ਫਿਰ ਵੀ ਸਾਡੀ ਜ਼ਿੰਦਗੀ ਵਿੱਚ ਕੋਈ ਆਸ਼ੀਸ਼ ਨਹੀਂ ਹੈ, ਬਰਕਤ ਦੀ ਰੁਕਾਵਟ ਹੈ ਫਿਰ ਵੀ ਸਾਡੀ, ਕਿਉਂਕਿ ਹੁਕਮਾਂ ਨੂੰ ਪੂਰਾ ਕਰ ਰਹੇ ਹਾਂ। ਉਸ ਤੋਂ ਵੱਖਰਾ ਇੱਕ ਹੋਰ ਕਈ ਨਿੱਕੀਆਂ ਨਿੱਕੀਆਂ ਚੀਜ਼ਾਂ ਜਿਹਨਾਂ ਆਪਾਂ ਭੁੱਲ ਜਾਂਦੇ ਹਾਂ। ਸੋ ਅੱਜ ਉਸੇ ਬਾਰੇ ਸਿੱਖਾਂਗੇ ਕਿ ਇੱਕ ਹੋਰ ਹੁਕਮ ਆ ਜਿਹੜਾ ਅਸੀਂ ਆਪਣੇ ਮੂੰਹ ਦੇ ਨਾਲ ਇਕਰਾਰ ਕਰ ਲੈਂਦੇ ਹਾਂ, ਪਰ ਇਕਰਾਰ ਕਰਕੇ ਤੇ ਫਿਰ ਪੂਰਾ ਉਸ ਇਕਰਾਰ ਤੇ ਪੂਰਾ ਨਹੀਂ ਉਤਰਦੇ। ਹਾਲੇਲੂਇਆ।
ਹਾਲੇਲੂਇਆ।
ਮੁੱਕਰ ਜਾਂਦੇ ਆ ਪਰਮੇਸ਼ਰ ਤੋਂ, ਉਹ ਸਾਡੇ ਲਈ ਪਾਪ ਬਣ ਜਾਂਦਾ। ਅਸੀਂ ਆਪਣੇ ਮੂੰਹ ਦੇ ਨਾਲ ਇਕਰਾਰ ਕਰਦੇ ਹਾਂ, ਆਪਣੇ ਮੂੰਹ ਨਾਲ ਕਰਦੇ ਹਾਂ, ਇਕਰਾਰ ਕਰਦੇ ਹਾਂ। ਜੇ ਅਸੀਂ ਕਿਸੇ ਮੁਸ਼ਕਲ ਵਿੱਚ, ਪਰੇਸ਼ਾਨੀ ਵਿੱਚ ਫਸ ਜਾਂਦੇ ਹਾਂ ਤੇ ਅਸੀਂ ਕਹਿੰਦੇ ਹਾਂ ਪਰਮੇਸ਼ਰ ਕੀ ਕਰ, ਪਰਮੇਸ਼ਰ ਸਾਡਾ ਆਹ ਕੰਮ ਜਿਹੜਾ ਪੂਰਾ ਕਰ ਦੇ ਤੇ ਅਸੀਂ ਤੇਰੇ ਵਾਸਤੇ ਆਹ ਕੁਝ ਕਰਾਂਗੇ, ਅਸੀਂ ਇੰਨੇ ਵਰਤ ਰੱਖਾਂਗੇ, ਅਸੀਂ ਇੰਨੇ ਦਿਨ ਪ੍ਰਾਰਥਨਾ ਕਰਾਂਗੇ, ਅਸੀਂ ਜਾਂ ਇਹ ਚੀਜ਼ ਜਿਹੜੀ ਆ ਤੇਰੀ ਹਜ਼ੂਰੀ ਵਿੱਚ ਲੈ ਕੇ ਆਵਾਂਗੇ, ਅਸੀਂ ਤੇਰੀ ਹਜ਼ੂਰੀ ਵਾਸਤੇ। ਕਈ ਵਾਰੀ ਆਪਾਂ ਕਈ ਕਈ ਚੀਜ਼ਾਂ ਸੁੱਖ ਲੈਂਦੇ। ਅਸੀਂ ਕਹਿੰਦੇ ਕੋਈ ਕਹਿੰਦਾ ਮੈਂ ਏਸੀ ਲਵਾ ਦੇਵਾਂਗਾ, ਕੋਈ ਕਹਿੰਦਾ ਮੈਂ ਉਹ ਸਾਊਂਡ ਸਿਸਟਮ ਲੈ ਆਵਾਂਗਾ, ਕੋਈ ਕਹਿੰਦਾ ਮੈਂ ਕੁਛ ਕਰ ਦੇਵਾਂਗਾ, ਕੋਈ ਕਹਿੰਦਾ ਕੁਛ, ਕੋਈ ਕਹਿੰਦਾ ਬਰਤਨ ਲੈ ਆਵਾਂਗਾ ਮੈਂ, ਪ੍ਰਭੂ ਮੇਰਾ ਆਹ ਕੰਮ ਕਰੇ, ਤੇਰੀ ਹਜ਼ੂਰੀ 'ਚ ਮੈਂ ਇੰਜ ਕਰ ਦੇਵਾਂਗਾ, ਉਂਝ ਕਰ ਦੇਵਾਂਗਾ। ਪਰ ਜਦੋਂ ਉਹ ਕੰਮ ਹੋ ਜਾਂਦਾ ਵਾ ਤੇ ਆਪਾਂ ਫਿਰ ਕੀ ਕਰਦੇ ਹਾਂ ਬਈ? ਭੁੱਲ ਜਾਂਦੇ ਹਾਂ। ਹਾਲੇਲੂਇਆ। ਫੇਰ ਭੁੱਲ ਜਾਂਦੇ ਹਾਂ। ਅਸੀਂ ਸੁਖਣਾ ਸੁੱਖੀ ਹੁੰਦੀ ਹੈ, ਉਹਨੂੰ ਕੀ ਕਹਿੰਦੇ ਆ? ਸੁਖਣਾ। ਉਹਨੂੰ ਕੀ ਕਹਿੰਦੇ ਭਾਈ? ਸੁਖਣਾ। ਕਿ ਪਰਮੇਸ਼ਰ ਆਹ ਕੰਮ ਕਰੀ ਤੇ ਮੈਂ ਏਦਾਂ ਕਰ ਦੇਵਾਂਗਾ। ਪਰ ਜਦੋਂ ਕੰਮ ਹੋ ਜਾਂਦਾ ਫਿਰ ਆਪਾਂ ਕੀ ਜਾਂਦੇ ਆ? ਭੁੱਲ ਜਾਂਦੇ ਆ। ਅੱਜ ਦਾ ਸਾਡਾ ਟੌਪਿਕ ਆ ਆਪਣੀਆਂ ਸੁਖਣਾ ਨੂੰ ਪੂਰਿਆਂ ਕਰੋ, ਆਪਣੀਆਂ ਸੁਖਣਾ ਨੂੰ ਪੂਰਿਆਂ ਕਰੋ। ਅੱਜ ਦਾ ਜੋ ਸਾਡਾ ਟੌਪਿਕ ਹੈ, ਸੋ ਇਸੇ ਬਾਰੇ ਪ੍ਰਭੂ ਦੇ ਪਾਕ ਵਚਨ ਵਿੱਚ ਵੇਖਾਂਗੇ ਕਿ ਬਾਕੀ ਸਾਰੇ ਹੁਕਮ ਪੂਰੇ ਕਰਦੇ ਆ, ਕਿਸੇ ਵੇਲੇ ਸਾਨੂੰ ਇਹ ਯਾਦ ਨਹੀਂ ਆਉਂਦਾ ਵੀ ਅਸੀਂ ਪਰਮੇਸ਼ਰ ਦੇ ਘਰ 'ਚ ਕਿਸੇ ਵੇਲੇ ਕੋਈ ਸੁੱਖਿਆ ਵੀ ਸੀ, ਕੋਈ ਪਰਮੇਸ਼ਰ ਦੇ ਨਾਲ ਕੋਈ ਇਕਰਾਰ ਵੀ ਕੀਤਾ ਸੀ ਕੋਈ ਕਿ ਮੈਂ ਆਹ ਕੰਮ ਨਹੀਂ ਕਰਾਂਗਾ। ਅਸੀਂ ਤੋਬਾ ਕਰਦੇ ਉਦੋਂ ਇਕਰਾਰ ਕਰਦੇ, ਪਰ ਉਦੋਂ ਵੀ ਮੁੱਕਰ ਜਾਂਦੇ ਹਾਂ। ਉਹ ਵੀ ਬਰਕਤ ਦਾ ਰੁਕਾਵਟ ਹੈ, ਬਰਕਤ ਦੇ ਵਿੱਚ ਉਹ ਵੀ ਰੁਕਾਵਟ ਆ। ਪਰ ਇਹ ਚੀਜ਼ ਜਿਹੜੀ ਤਕਰੀਬਨ ਸਾਨੂੰ ਭੁੱਲ ਜਾਂਦੀ ਆ, ਕਿਉਂਕਿ ਪੈਸੇ ਦਾ ਮਾਮਲਾ। ਹਾਲੇਲੂਇਆ।
ਹਾਲੇਲੂਇਆ।
ਕਿਹਦਾ ਮੈਟਰ ਆ? ਪੈਸੇ ਦਾ। ਇਹ ਤਕਰੀਬਨ ਹੀ ਸਾਨੂੰ ਭੁੱਲ ਜਾਂਦਾ ਵਾ ਕਿ ਹੁਣ ਆਹ ਕਰੀਏ, ਸਾਡਾ ਤੇ ਕੰਮ ਕੋਈ ਨਹੀਂ, ਜੋ ਹੋਣਾ ਸੀ ਹੋ ਗਿਆ ਵਾ ਤੇ ਹੁਣ ਸਾਨੂੰ ਕੋਈ ਲੋੜ ਨਹੀਂ ਹੈ। ਪਰ ਜੋ ਪਰਮੇਸ਼ਵਰ ਦੇ ਨਾਲ ਅਸੀਂ ਵਾਅਦਾ ਕੀਤਾ ਵਾ ਉਹਨੂੰ ਕਰਨਾ, ਪੂਰਾ ਕਰਨਾ ਵਾ। ਕਿਉਂਕਿ ਪ੍ਰਭੂ ਦੇ ਪਾਕ ਬਾਣੀ ਚ ਅੱਗੇ ਸਾਰਾ ਕੁਝ ਸਿੱਖਾਂਗੇ। ਉਪਦੇਸ਼ਕ ਉਹਦਾ ਪੰਜ ਅਧਿਆਏ ਉਹਦੀ ਚਾਰ ਆਇਤ ਤੋਂ ਲੈ ਕੇ ਤੇ ਛੇ ਤੱਕ ਪਰਮੇਸ਼ਰ ਦੀ ਪਾਕ ਬਾਣੀ ਵਿੱਚ ਸਿੱਖਾਂਗੇ ਕਿ ਪਰਮੇਸ਼ਰ ਦਾ ਵਚਨ ਸਾਨੂੰ ਕੀ ਸਮਝਾਉਂਦਾ ਹੈ। ਪੰਜ ਅਧਿਆਏ ਉਹਦੀ ਚਾਰ ਆਇਤ ਤੋਂ ਲੈ ਕੇ ਛੇ ਆਇਤ ਤੱਕ ਪੜ੍ਹਦੀ ਹੈ।
ਜਦ ਤੂੰ ਪਰਮੇਸ਼ਰ ਦੇ ਅੱਗੇ ਸੁਖਣਾ ਸੁਖੇ,
ਜਦ ਤੂੰ ਪਰਮੇਸ਼ਰ ਦੇ ਅੱਗੇ ਸੁਖਣਾ ਸੁਖੇ,
ਤਾਂ ਉਹਦੇ ਦੇਣ ਵਿੱਚ ਢਿੱਲ ਨਾ ਲਾ।
ਤਾਂ ਉਹਦੇ ਦੇਣ ਦੇ ਵਿੱਚ ਕੀ ਕਰ? ਪੜ੍ਹਦੀ ਦੁਬਾਰਾ ਇੱਕ ਵਾਰੀ।
ਜਦ ਤੂੰ ਪਰਮੇਸ਼ਰ ਦੇ ਅੱਗੇ ਸੁਖਣਾ ਸੁਖੇ,
ਜਦ ਤੂੰ ਪਰਮੇਸ਼ਰ ਦੇ ਅੱਗੇ ਸੁਖਣਾ ਸੁਖੇ,
ਤਾਂ ਉਹਦੇ ਦੇਣ ਵਿੱਚ ਢਿੱਲ ਨਾ ਲਾ।
ਤਾਂ ਉਹਦੇ ਦੇਣ ਦੇ ਵਿੱਚ ਢਿੱਲ ਨਾ ਲਾ। ਤੇ ਲਿਖਿਆ ਢਿੱਲ ਲਾ, ਢਿੱਲ ਬਾਰੇ ਨਹੀਂ ਲਿਖਿਆ। ਕਹਿੰਦਾ ਉਹਦੇ ਦੇਣ ਦੇ ਵਿੱਚ ਢਿੱਲ ਨਾ ਲਾ। ਹਾਂਜੀ, ਪੜ੍ਹਦੀ ਹੈ।
ਕਿਉਂ ਜੋ ਉਹ ਮੂਰਖਾਂ ਨਾਲ ਪ੍ਰਸੰਨ ਨਹੀਂ ਹੁੰਦਾ।
ਕਿਉਂਕਿ ਪਰਮੇਸ਼ਰ ਜਿਹੜਾ ਇਹੋ ਜਿਹਾ ਮੂਰਖਪਣਾ ਕਰਦੇ ਉਹਨਾਂ ਨਾਲ ਪ੍ਰਸੰਨ, ਉਹਨਾਂ ਨਾਲ ਖੁਸ਼ ਨਹੀਂ ਹੁੰਦਾ।
ਜੋ ਸੁਖਣਾ ਤੈਂ ਸੁਖੀ ਹੈ,
ਕਹਿੰਦਾ ਜੋ ਸੁਖਣਾ ਤੂੰ ਸੁੱਖ ਲਈ ਆ, ਸੋ ਹੁਣ ਕੀ ਕਰ?
ਸੋ ਦੇ ਛੱਡ।
ਦੇ ਛੱਡ। ਜਿਹੜੀ ਵੀ ਕਹਿੰਦਾ ਤੂੰ ਪਰਮੇਸ਼ਰ ਦੇ ਅੱਗੇ ਕਰਾਰ ਕਰ ਲਿਆ, ਚੀਜ਼ ਨੂੰ ਮੰਨ ਲਿਆ ਕਿ ਮੈਂ ਏਦਾਂ ਕਰ ਲਵਾਂਗਾ, ਕਹਿੰਦਾ ਜੋ ਸੁਖਣਾ ਤੂੰ ਸੁੱਖੀ ਆ ਉਹ ਹੁਣ ਕੀ ਕਰ? ਦੇ ਛੱਡ।
ਤੇਰਾ ਤੇਰਾ ਤੇਰੇ
ਤੇਰਾ ਸੁ- ਸੁਖਣਾ ਸੁੱਖ ਕੇ ਦੇਣ ਨਾ ਦੇਣਾ,
ਤੇਰਾ ਸੁਖਣਾ ਸੁੱਖ ਕੇ ਨਾ ਦੇਣ ਨਾਲੋਂ
ਤੇਰਾ ਸੁਖਣਾ ਸੁੱਖ ਕੇ ਨਾ ਦੇਣ ਨਾਲੋਂ ਨਾ ਹੀ ਸੁਖਣਾ ਕੀ ਆ?
ਨਾ ਹੀ ਸੁਖਣਾ ਚੰਗਾ ਹੈ।
ਚੰਗਾ ਵਾ। Hallelujah, hallelujah. ਸੋ ਪਰਮੇਸ਼ਰ ਦਾ ਪਾਕ ਵਚਨ ਸਾਨੂੰ ਸਮਝਾਉਣਾ ਕਰਦਾ ਹੈ। ਕਹਿੰਦਾ ਕਿ ਤੇਰਾ ਸੁਖਣਾ ਸੁੱਖ ਕੇ ਨਾ ਦੇਣ ਨਾਲੋਂ ਨਾ ਸੁਖਣਾ ਹੀ ਕੀ ਆ? ਚੰਗਾ ਵਾ। ਪਰਮੇਸ਼ਰ ਨਹੀਂ ਕਹਿੰਦਾ, ਪਰਮੇਸ਼ਰ ਕਹਿੰਦਾ ਨਾ ਦੇਣ ਨਾਲੋਂ ਕੀ ਆ? ਜੇ ਨਹੀਂ ਦੇਣਾ ਤਾਂ ਤੈਨੂੰ ਨਾ ਹੀ ਸੁੱਖ, ਕੋਈ ਪਾਪ ਤੇ ਨਹੀਂ ਹੋਵੇਗਾ, ਸੁੱਖ ਹੀ ਨਾ। ਪਰ ਕਹਿੰਦਾ ਜੇ ਤੂੰ ਸੁੱਖ ਲਿਆ ਤੇ ਸੁਖਣਾ ਸੁੱਖ ਕੇ ਨਾ ਦੇਣ ਨਾਲੋਂ ਚੰਗਾ ਕਿ ਤੂੰ ਨਾ ਹੀ ਸੁੱਖ। ਜੇ ਸੁੱਖ ਲਿਆ ਤਾਂ ਉਹਨੂੰ ਕਰਦੇ ਹੁਣ ਪੂਰਾ ਕਰ ਦੇ। ਜਿਹੜਾ ਤੂੰ ਪ੍ਰਭੂ ਦੇ ਨਾਲ ਆਪਣੇ ਮੂੰਹ ਦੇ ਵਿੱਚੋਂ, ਮੂੰਹ ਦੇ ਨਾਲ ਤੂੰ ਗੱਲਬਾਤ ਕੀਤੀ ਹੈ ਆਪਣੇ, ਲਿਖਿਆ ਨਾ, ਤੇਰੇ ਮੂੰਹ ਦੇ ਲਫ਼ਜ਼ ਜਿਹੜੇ ਉਹੀ ਤੈਨੂੰ ਧਰਮੀ ਤੇ ਉਹੀ ਪਾਪੀ ਠਹਿਰਾਉਣਗੇ। ਸੋ ਅਸੀਂ ਆਪਣੇ ਮੂੰਹ ਚੋਂ ਫਟਾਫਟ ਹੀ ਕੱਢ ਦਿੰਦੇ ਹਾਂ, ਕਾਹਲੀ ਦੇ ਨਾਲ ਆਪਣੇ ਮੂੰਹ ਚੋਂ ਹਰ ਚੀਜ਼ ਕੱਢਦੇ ਹਾਂ, ਮੈਂ ਏਦਾਂ ਕਰ ਦਾਂਗਾ, ਸੋਚਦੇ ਨਹੀਂ, ਸਮਝਦੇ ਨਹੀਂ, ਹਰ ਚੀਜ਼ ਫਟਾਫਟ ਹੀ ਕਰਦੇ ਨੇ। ਉਦੋਂ ਮੰਨ ਲੈਂਦੇ ਆ, ਪਰ ਫਿਰ ਕਰਨਾ ਕੀ ਹੋ ਜਾਂਦਾ ਵਾ? ਮੁਸ਼ਕਲ ਹੋ ਜਾਂਦਾ ਵਾ। ਕਹਿੰਦਾ ਸੁਖਣਾ ਸੁੱਖ ਕੇ ਨਾ ਦੇਣ ਨਾਲੋਂ ਤੇਰਾ ਨਾ ਸੁਖਣਾ ਕੀ ਆ? ਚੰਗਾ ਵਾ।
ਤੇਰਾ ਮੂੰਹ ਤੇਰੇ ਸਰੀਰ ਤੋਂ
ਕਹਿੰਦਾ ਤੇਰਾ ਮੂੰਹ ਜਿਹੜਾ ਤੇਰੇ ਸਰੀਰ ਤੋਂ ਪਾਪ ਨਾ ਕਰਾਵੇ।
ਪਾਪ ਨਾ ਕਰਾਵੇ।
ਕਹਿੰਦਾ ਤੇਰਾ ਮੂੰਹ ਤੋਂ, ਮੂੰਹ ਨੇ ਬੋਲਿਆ, ਜੀਭ ਨੇ ਬੋਲਤਾ, ਮੂੰਹ ਨੇ ਮੂੰਹ ਦੇ ਵਿੱਚੋਂ ਆਵਾਜ਼ ਨਿਕਲ ਆਈ ਆ ਕਿ ਮੈਂ ਏਦਾਂ ਕਰ ਦਵਾਂਗਾ, ਪ੍ਰਭੂ ਦੇ ਨਾਲ ਕਰਾਰ ਕਰ ਲਿਆ ਵਾ। ਕਹਿੰਦਾ ਤੇਰਾ ਮੂੰਹ ਜਿਹੜਾ ਤੇਰੇ ਸਰੀਰ ਤੋਂ ਪਾਪ, ਜਿਹਦੇ ਨਾਲ ਸਾਰਾ ਸਰੀਰ ਹੀ ਕੀ ਹੋ ਗਿਆ? ਪਾਪੀ ਹੋ ਗਿਆ ਵਾ।
ਪੰਜ ਛੇ ਤੱਕ ਪੜ੍ਹੀਏ।
ਤੇਰਾ ਮੂੰਹ ਤੇਰੇ ਸਰੀਰ ਤੋਂ ਪਾਪ ਨਾ ਕਰਾਵੇ।
ਤੇਰਾ ਮੂੰਹ ਤੇਰੇ ਸਰੀਰ ਤੋਂ ਪਾਪ ਨਾ ਕਰਾਵੇ।
ਅਤੇ ਦੂਤ ਦੇ ਅੱਗੇ ਇਹ ਨਾ ਆਖ ਜੋ ਇਹ ਭੁੱਲ ਸੀ।
ਕਹਿੰਦਾ ਫਿਰ ਇਹ ਨਾ ਕਹਿ ਕਿ ਇਹ ਮੇਰੇ ਕੋਲ ਭੁੱਲ ਸੀ, ਕਿਉਂਕਿ ਤੈਨੂੰ ਸਾਰਾ ਕੁਝ ਪਤਾ, ਸਾਰਾ ਕੁਝ ਯਾਦ। ਉਦੋਂ ਤੈਨੂੰ ਪਤਾ ਸੀ ਜਦੋਂ ਬਰਕਤ ਲੈਣੀ ਸੀ, ਜਦੋਂ ਤੇਰਾ ਕੋਈ ਕੰਮ ਕੋਈ ਅੜਿਆ ਸੀ, ਜਦੋਂ ਤੂੰ ਬਿਮਾਰ ਸੀ, ਜਦੋਂ ਤੂੰ ਪਰੇਸ਼ਾਨ ਸੀ, ਬੜੀ ਮੁਸ਼ਕਲ ਨਾਲ ਜਦੋਂ ਰੋਂਦਾ ਕੁਰਲਾਉਂਦਾ ਸੀ, ਫਿਰ ਕਹਿੰਦਾ ਸੀ ਪਰਮੇਸ਼ਰ ਆਹ ਕੰਮ ਕਰ ਦੇ ਤੇ ਮੈਂ ਕਰਾਂਗਾ, ਤੇਰੀ ਹਜ਼ੂਰੀ ਵਿੱਚ ਏਦਾਂ ਕਰ ਦੇਵਾਂਗਾ, ਇਹ ਚੀਜ਼ ਲੈ ਕੇ ਆਵਾਂਗਾ। ਤੇ ਕਹਿੰਦਾ ਉਹ ਤੈਨੂੰ ਸਾਰਾ ਕੁਝ ਉਦੋਂ ਪਤਾ ਸੀ, ਪਰ ਹੁਣ ਕੀ ਹੋ ਗਿਆ? ਫਿਰ ਕਹਿੰਦਾ ਨਹੀਂ, ਮੈਨੂੰ ਤੇ ਭੁੱਲ ਹੀ ਗਿਆ ਸੀ। ਅਕਸਰ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਭੁੱਲ ਜਾਂਦੀਆਂ ਨੇ। ਹਮੇਸ਼ਾ ਹੀ ਜਿਹੜਾ ਪਰਮੇਸ਼ਰ ਦੇ ਨਾਲ ਕੋਈ ਇਹੋ ਜਿਹੀ ਚੀਜ਼, ਜਦੋਂ ਪਰਮੇਸ਼ਰ ਤੋਂ ਬਰਕਤ ਲੈ ਜਾਂਦੇ ਤੇ ਬਰਕਤ ਲੈਣ ਕੇ ਅਸੀਂ ਕੀ ਹੋ ਜਾਂਦੇ ਆ, ਫਿਰ ਭੁੱਲ ਜਾਂਦੇ ਆ ਕਿ ਪਰਮੇਸ਼ਰ ਦਾ ਧੰਨਵਾਦ ਵੀ ਕਰਨਾ ਵਾ। ਹਾਲੇਲੂਇਆ, ਹਾਲੇਲੂਇਆ। ਕਿਉਂਕਿ ਸੁਖਣਾ ਸੁੱਖ ਕੇ ਤੇ ਉਹ ਕਿਸੇ ਵੇਲੇ ਆਪਾਂ ਕਰਦੇ ਆ ਸੁੱਖ ਲੈਂਦੇ। ਹਾਲੇਲੂਇਆ। ਕਿਸੇ ਲਈ ਸੁੱਖ ਲੈਂਦੇ ਆ, ਪਰ ਸੁੱਖ ਕੇ ਕਈ ਲੋਕ ਪੂਰਾ ਕਰ ਦਿੰਦੇ ਆ, ਦੇ ਦਿੰਦੇ ਆ, ਦੇ ਕੇ ਵੀ ਪਰ ਕੀ ਕਰਦੇ ਆ, ਜੇ ਸੋਚਿਆ ਕਿਸੇ ਕਿ ਮੈਂ ਤੇਰੀ ਹਜ਼ੂਰੀ ਵਿੱਚ ਆਵਾਂਗਾ, ਜਿਵੇਂ ਹੁਣ ਕਿ ਮੈਂ ਕੋਈ ਮੰਗ ਨਹੀਂ ਕਰ ਰਿਹਾ, ਮੈਂ ਕੋਈ ਚੀਜ਼ ਦੀ ਮੰਗ ਨਹੀਂ ਕਰ ਰਿਹਾ, ਮੈਂ ਤੁਹਾਡੀ ਬਰਕਤ ਦੇ ਵਾਸਤੇ ਤੁਹਾਨੂੰ ਦੱਸ ਰਿਹਾ ਹਾਂ। ਇਹ ਚੀਜ਼ ਨਹੀਂ ਆ, ਮੈਂ ਵੈਸੇ ਇੱਕ ਐਗਜ਼ਾਮਪਲ ਦੇ ਤੌਰ ਤੇ ਕੋਈ ਉਦਾਹਰਨ ਵਾਸਤੇ ਚੱਲ ਰਿਹਾ ਹਾਂ ਕਿ ਜਿਵੇਂ ਹੁਣ ਸਾਡੇ ਇੱਥੇ ਵੇਖਦੇ ਹਾਂ ਕਿ ਪ੍ਰਭੂ ਦੇ ਭਵਨ ਜਿਹੜਾ ਚਰਚ ਜਿਹੜਾ ਤਿਆਰ ਹੋ ਰਿਹਾ ਵਾ, ਤੇ ਅਸੀਂ ਕੀ ਕਰਦੇ ਹਾਂ ਫਟਾਫਟ ਜੇ ਆਪਣੇ ਮੂੰਹ ਤੇ ਪਰਮੇਸ਼ਰ ਸਾਡਾ ਆਹ ਕੰਮ ਕਰ ਦੇ ਤੇ ਮੈਂ ਇੰਨੇ ਹਜ਼ਾਰ ਰੁਪਈਆ ਜਿਹੜਾ ਤੇਰੀ ਹਜ਼ੂਰੀ ਵਿੱਚ ਲੈ ਕੇ ਆਵਾਂ, ਜਿਹਦੇ ਨਾਲ ਤੇਰਾ ਭਵਨ ਬਣ ਜਾਵੇ, ਜਾਂ ਮੈਂ ਇੰਨੀ ਇਹ ਇੱਟ ਦੇ ਦਾਂਗਾ, ਇੰਨਾ ਸਰੀਆ, ਇੰਨਾ। ਬਹੁਤ ਬਹੁਤ ਸਾਰੇ ਲੋਕਾਂ ਭਾਈਆਂ ਨੇ ਮੰਨਿਆ ਵੀ ਆ, ਆਪਣੇ ਮੂੰਹ ਦੇ ਨਾਲ ਮੰਨ ਲਿਆ ਵਾ, ਪਰ ਮੰਨ ਕੇ ਫਿਰ ਨਾ ਦੇਣਾ ਕੀ ਆ, ਬੜਾ ਵੱਡਾ ਪਾਪ ਜੀ, ਉਹਦੇ ਨਾਲ ਸਾਡੀ ਬਰਕਤ ਰੁਕਦੀ ਹੈ। ਸੋ ਇੱਥੇ ਲਿਖਿਆ ਵਾ, ਆਪਾਂ ਪੜ੍ਹਦੇ ਹਾਂ ਜਦੋਂ, ਤੇ ਲਿਖਿਆ ਵਾ ਮੰਨ ਕੇ ਤੇ ਨਾ ਦੇਣ ਨਾਲੋਂ ਚੰਗਾ ਤੂੰ ਨਾ ਹੀ ਸੁੱਖ। ਕਿਸੇ ਲਈ ਆਪਾਂ ਦੇ ਦਿੰਦੇ, ਅਸੀਂ ਬੜੇ ਇਮਾਨਦਾਰ ਨਿਕਲਦੇ ਹਾਂ ਕਿ ਪਰਮੇਸ਼ਰ ਦੇ ਨਾਲ ਜੋ ਕਰਾਰ ਕੀਤਾ ਉਹਨੂੰ ਪੂਰਾ ਕਰਦੇ ਹਾਂ। ਪਰ ਜੇ ਆਪਾਂ ਕਹਿੰਦੇ ਹਾਂ ਕਿ ਮੈਂ ਦਸ ਹਜ਼ਾਰ ਇੱਟ ਦੇ ਦੇਵਾਂਗਾ, ਤੇ ਫਿਰ ਕਿੰਨੀ ਦੇ ਦਿੰਦੇ ਆਪਾਂ? ਚੱਲ ਪੰਜ ਕੁ ਦੇ ਦਿੰਦੇ ਹਾਂ ਜਾਂ ਸੱਤ ਕੁ ਦੇ ਦਿੰਦੇ ਹਾਂ, ਤਾਂ ਬਾਕੀ ਕਰ ਦਿੰਦੇ ਹਾਂ, ਚੱਲ ਕੋਈ ਨਹੀਂ, ਮੈਂ ਆਪਣਾ ਪੂਰਾ ਤੇ ਕਰ ਦਿੱਤਾ ਨਾ, ਮੈਂ ਪਰਮੇਸ਼ਰ ਵੱਲੋਂ ਕੀ ਹੋ ਗਿਆ ਵਾਂ, ਸੱਚਾ ਹੋ ਗਿਆ ਕਿ ਮੈਂ ਆਹ ਕੰਮ ਕਰਨਾ ਸੀ ਤੇ ਉਹ ਮੈਂ ਪੂਰਾ ਕਰ ਦਿੱਤਾ। ਕਿਹਦੇ ਨਾਲ ਕਿਹਦੇ ਨਾਲ ਵਲਛਲ ਕਰਦੇ ਆ? ਪਰਮੇਸ਼ਰ ਦੇ ਨਾਲ। ਕਿਹਨੂੰ ਠੱਗੀ ਮਾਰਨ ਦੀ ਕੋਸ਼ਿਸ਼ ਕਰਦੇ ਆ? ਪਰਮੇਸ਼ਰ ਨੂੰ। ਪਰ ਪਰਮੇਸ਼ਰ ਕਦੀ ਵੀ ਠੱਗਿਆ ਨਹੀਂ ਜੇ ਜਾਂਦਾ। ਅਸੀਂ ਕੋਸ਼ਿਸ਼ ਕਰਦੇ ਚੱਲ ਇੰਨੇ ਕੁ ਦੇ ਦਿੰਦੇ, ਚੱਲ ਕੋਈ ਗੱਲ ਨਹੀਂ, ਮੈਂ ਆਪਣਾ ਭਾਰ ਵੀ ਆਪਣੇ ਭਾਰ ਹੀ ਕਹਿੰਦੇ ਆਪਾਂ, ਆਪਾਂ ਭਾਰ ਹੀ ਕਹਿੰਦੇ ਆ, ਮੈਂ ਆਪਣਾ ਭਾਰ ਕਰ ਦਿੱਤਾ ਵਾ, ਲਾਹ ਦਿੱਤਾ ਵਾ। ਪਰ ਇੱਥੇ ਤੁਸੀਂ ਪਵਿੱਤਰ ਬਾਈਬਲ ਵਿੱਚੋਂ ਕਈ ਵਾਰੀ ਪੜ੍ਹਦੇ ਹੋ, ਰਸੂਲਾਂ ਦੇ ਕਰਤੱਵ ਉਹਦਾ ਪੰਜ ਅਧਿਆਇ ਵਿੱਚ, ਸੋ ਪੜ੍ਹਾਂਗੇ ਨਹੀਂ, ਮੈਂ ਵੈਸੇ ਥੋੜੀ ਸਟੋਰੀ ਦੱਸ ਦਵਾਂ ਤੇ ਸਾਨੂੰ ਸਾਰਿਆਂ ਨੂੰ ਪਤਾ ਵਾ, ਕਾਫੀ ਵਾਰੀ ਇਹ ਵਚਨ ਸੁਣਿਆ, ਤੁਹਾਨੂੰ ਯਾਦ ਹੈ ਵੈਸੇ ਵੀ। ਇੱਥੇ ਹਨਾਨੀਆ ਤੇ ਸ਼ਫੀਰਾ ਹਨਾਨੀ ਸ਼ਫੀਰਾ ਵਾਸਤੇ ਤੁਸੀਂ ਬੜੀ ਚੰਗੀ ਤਰ੍ਹਾਂ ਜਾਣਦੇ ਹੋ, ਕਿਸੇ ਨੇ ਕਿਹਾ ਨਹੀਂ ਇਹਨਾਂ ਨੂੰ। ਉਹਨੇ ਵੀ ਆਪਣੇ ਮਨ 'ਚ ਕਹਿੰਦਾ ਕਿ ਮੈਂ ਪਰਮੇਸ਼ਰ ਦੇ ਵਾਸਤੇ ਇਹ ਜਿਹੜਾ ਮੇਰੀ ਮਿਲਕ ਆ, ਇਹ ਮੇਰੀ ਜ਼ਮੀਨ ਆ, ਇਹ ਮੈਂ ਵੇਚ ਕੇ ਤੇ ਮੈਂ ਪਰਮੇਸ਼ਰ ਦੇ ਘਰ ਵਿੱਚ ਦੇ ਦਵਾਂਗਾ। ਆਪਣੇ ਮੂੰਹ ਦੇ ਨਾਲ ਮੰਨ ਲਿਆ, ਸਲਾਹ ਕਰ ਲਈ ਆਪਣੇ ਘਰ ਵਾਲੀ ਨਾਲ ਵੀ, ਇਕੱਲੇ ਨੇ ਨਹੀਂ ਗੱਲ ਕੱਢੀ, ਕਿਸੇ ਨੇ ਆਪਣੇ ਮਨ 'ਚ ਸੋਚਦੀ। ਜੇਕਰ ਸੋਚ ਵੀ ਲਿਆ ਨਾ, ਸਾਨੂੰ ਚਾਹੀਦਾ ਕਿ ਜੇਕਰ ਸੋਚ ਵੀ ਲਿਆ ਵਾ, ਸਾਡੇ ਮਨ 'ਚ ਇਹ ਗੱਲ ਹੈ ਕਿ ਪਰਮੇਸ਼ਰ ਦੇ ਘਰ ਵਿੱਚ ਇਦਾਂ ਕਰਨਾ ਮੈਨੂੰ ਚਾਹੀਦਾ ਵਾ। ਆਪਣੇ ਮਨ ਮਨ 'ਚ ਖਿਆਲ ਆ ਰਿਹਾ, ਆਪਾਂ ਖਿਆਲ ਬਣਾ, ਵਿਚਾਰ ਬਣਾ ਰਹੇ ਇਸ ਚੀਜ਼ ਦੀ ਕਿ ਮੈਨੂੰ ਇਦਾਂ ਕਰਨਾ ਚਾਹੀਦਾ। ਹਾਲੇਲੂਇਆ।
ਹਾਲੇਲੂਇਆ।
ਆਪਾਂ ਆਪਣੇ ਮਨ ਦੇ ਵਿੱਚ ਵਿਚਾਰ ਬਣਾ ਰਹੇ ਹਾਂ ਕਿ ਮੈਂ ਇਦਾਂ ਪਰਮੇਸ਼ਰ ਦੀ ਹਜ਼ੂਰੀ 'ਚ ਨਾ ਕਰਦਾ। ਜੇ ਵਿਚਾਰ ਆਇਆ ਤਾਂ ਕਰ ਦਿਓ, ਪ੍ਰਭੂ ਤੁਹਾਨੂੰ ਕੀ ਦੇਵੇਗਾ? ਬਰਕਤ ਦੇਵੇਗਾ। ਕਹਿੰਦਾ ਜੋ ਤੁਹਾਡਾ ਮੂੰਹ ਕਹਿ ਦਿੰਦਾ ਵਾ ਉਹਨੂੰ ਪੂਰਾ ਕਰਨਾ ਵਾ, ਨਹੀਂ ਤਾਂ ਸੋਚ ਕੇ ਗੱਲ ਕੱਢਣੀ ਆਪਣੇ ਮੂੰਹ ਦੇ ਵਿੱਚੋਂ। ਹਾਲੇਲੂਇਆ।
ਹਾਲੇਲੂਇਆ।
ਹਾਲੇਲੂਇਆ। ਸੋ ਜਦੋਂ ਉਹਨਾਂ ਜ਼ਮੀਨ ਨੂੰ ਵੇਚਿਆ ਹਨਾਨੀਆ ਨੇ, ਤੇ ਜਦੋਂ ਪੈਸੇ ਕੋਲ ਆ ਗਏ ਆ, ਪੈਸੇ ਕੋਲ ਆ ਗਏ ਆ ਤੇ ਅੱਧੇ ਉਹਦੇ ਵਿੱਚੋਂ ਕੀ ਕੀਤੇ ਆ, ਰੱਖ ਲਏ ਆ। ਅੱਧੇ ਰੱਖ ਲਏ ਤੇ ਅੱਧੇ ਪਰਮੇਸ਼ਰ ਦੀ ਹਜ਼ੂਰੀ ਚ ਲੈ ਗਏ ਆ। ਜਦੋਂ ਪਰਮੇਸ਼ਰ ਦੀ ਹਜ਼ੂਰੀ ਚ ਲੈ ਗਏ ਆ, ਪਰਮੇਸ਼ਰ ਦਾ ਦਾਸ ਪਤਰਸ ਜਿਹੜਾ ਉਹਨੇ ਆਤਮਾ ਦੇ ਵਿੱਚ ਜਾਣ ਕੇ ਕਿਹਾ, ਕਹਿੰਦਾ ਹਨਾਨੀਆ ਕਿਉਂ ਤੁਸੀਂ ਪਰਮੇਸ਼ਰ ਦੇ ਨਾਲ ਝੂਠ ਬੋਲ ਰਹੇ? ਉਹਨੇ ਪੁੱਛਿਆ ਕਿ ਜੇ ਜ਼ਮੀਨ ਜਿਹੜੀ ਤੁਸੀਂ ਇੰਨੇ ਦੀ ਵੇਚੀ ਆ? ਕਹਿੰਦਾ ਆਹੋ ਜੀ ਇੰਨੇ ਦੇ ਵੇਚੀ ਆ। ਕਹਿੰਦਾ ਵੇਖ ਲੈ, ਝੂਠ ਨਾ ਬੋਲ ਪਰਮੇਸ਼ਰ ਨਾਲ, ਤੂੰ ਮਨੁੱਖਾਂ ਨਾਲ ਨਹੀਂ, ਤੂੰ ਪਰਮੇਸ਼ਰ ਨਾਲ ਝੂਠ ਬੋਲ ਰਿਹਾ। ਇਹ ਗੱਲਾਂ ਸੁਣਦਿਆਂ ਸਾਰੀ ਉਹ ਭੀੜ ਉੱਥੇ ਡਿੱਗ ਪਿਆ। ਇੰਨੀ ਬਰਕਤ ਮਿਲੀ ਉਹਨੂੰ, ਉਹਨੇ ਮੰਨਿਆ, ਮੰਨ ਕੇ ਤੇ ਜਦੋਂ ਪੂਰਾ ਕਰ ਦਿੱਤਾ ਨਾ, ਤੇ ਅੱਧਾ ਕੁ ਵਿੱਚੋਂ ਰੱਖ ਲਿਆ। ਕਹਿੰਦਾ ਮੈਂ ਆਪਣਾ ਭਾਰਾ ਲਾਹ ਲੈਣਾ ਵਾ ਭਾਈ, ਜੋ ਮੈਂ ਕਿਹਾ ਸੀ ਪਰਮੇਸ਼ਰ ਨੂੰ ਉਹ ਤੇ ਮੈਂ ਪੂਰਾ ਕਰ ਦਿੰਦਾ ਵਾਂ। ਪਰ ਜਦੋਂ ਵਿੱਚੋਂ ਰੱਖ ਲਿਆ ਤਾਂ ਇੰਨੀ ਜ਼ਿਆਦਾ ਬਰਕਤ ਮਿਲੀ ਹੈ ਕਿ ਉੱਥੇ ਹੀ ਡਿੱਗ ਪਿਆ। ਡਰੋ ਪਰਮੇਸ਼ਰ ਤੋਂ ਕਿ ਛੋਟੇ ਛੋਟੇ ਪਾਪ ਜਿਹੜੇ ਸਾਡੇ ਵਾਸਤੇ ਕਿੰਨੀ ਵੱਡੀ ਮੁਸੀਬਤ ਖੜੀ ਕਰ ਸਕਦੇ ਆ, ਕਿੰਨੇ ਸਾਡੀ ਬਰਕਤ ਨੂੰ ਰੋਕ ਸਕਦੇ ਆ। ਪਰ ਇਹਨਾਂ ਚੀਜ਼ਾਂ ਵੱਲ ਅਸੀਂ ਧਿਆਨ ਨਹੀਂ ਕਿਸੇ ਵੇਲੇ ਦਿੰਦੇ। ਛੋਟੀ ਜਿਹੀ ਚੀਜ਼ ਕੋਈ ਹੋਵੇ ਤਾਂ ਆਪਾਂ ਇਗਨੋਰ ਕਰ ਦਿੰਦੇ ਹਾਂ, ਚਲੋ ਛੱਡੋ ਕੋਈ ਗੱਲ ਨਹੀਂ, ਇਹਦੇ ਨਾਲ ਕੀ ਹੋ ਜਾਣਾ, ਪਰ ਬਹੁਤ ਕੁਝ ਹੋ ਜਾਂਦਾ ਹੈ। ਇੱਕ ਛੋਟਾ ਜਿਹਾ ਕਿਸ਼ਤੀ ਦੇ ਵਿੱਚ ਛੇਕ ਕਰ ਦਈਏ ਨਾ ਤੇ ਉਹ ਸਾਰੀ ਕਿਸ਼ਤੀ ਨੂੰ ਡੁਬੋ ਡੁਬੋ ਦਿੰਦਾ ਜੀ, ਪਾਣੀ ਭਰ ਜਾਂਦਾ। ਆਪਾਂ ਕਹਿੰਦੇ ਨਿੱਕੀ ਜਿਹੀ ਗਲਤੀ ਹੈ, ਉਹ ਨਿੱਕੀ ਜਿਹੀ ਗਲਤੀ ਸਾਨੂੰ ਬੜੀ ਦੂਰ ਲੈ ਜਾਂਦੀ ਹੈ। ਹਾਲੇਲੂਇਆ।
ਹਾਲੇਲੂਇਆ।
ਇਸ ਤੋਂ ਬਾਅਦ ਉਹਦੀ ਘਰ ਵਾਲੀ ਸ਼ਫੀਰਾ ਵੀ ਆਈ, ਉਹਨੇ ਆਣ ਕੇ ਵੇਖਿਆ, ਤਿੰਨਾਂ ਘੰਟਿਆਂ ਬਾਅਦ ਉਹ ਵੀ ਆਈ। ਉਹਨੇ ਪੁੱਛਿਆ ਆਣ ਕੇ ਉਹਨਾਂ, ਹਾਂ ਹਾਂਜੀ ਤੁਸੀਂ ਵੇਚਿਆ ਨਹੀਂ ਖੇਤ ਖੇਤ? ਹਾਂਜੀ ਵੇਚਤਾ ਜੀ। ਆਂਦੀ ਆਹੋ ਜੀ, ਆਹੋ ਜੀ ਇੰਨੇ ਦਾ ਹੀ। ਕਹਿੰਦੇ ਇੰਨੇ ਦਾ ਵੇਚਿਆ? ਕਹਿੰਦੀ ਆਹੋ।
ਕਿਉਂਕਿ ਜਦੋਂ ਪੈਸੇ ਕੋਲ ਆ ਜਾਣ ਤੇ ਉਦੋਂ ਕੀ ਹੁੰਦਾ ਭਾਈ, ਉਦੋਂ ਬੰਦੇ ਦਾ ਸੁਭਾਅ ਵੀ ਬਦਲ ਜਾਂਦਾ ਤੇ ਉਹਦੀ ਬੋਲੀ ਚਾਲੀ ਜਿਹੜੀ ਉਹ ਵੀ ਬਦਲ ਜਾਂਦੀ ਆ। ਹਾਂਜੀ ਤੋਂ ਉਸੇ ਵੇਲੇ ਹੀ ਆਹੋ ਤੇ ਆ ਜਾਂਦੇ ਆ, ਤੁਸੀਂ ਤਾਂ ਉਸੇ ਵੇਲੇ ਤੂੰ ਤੇ ਆ ਜਾਂਦੇ ਆ। ਕਹਿੰਦਾ ਇੰਨੇ ਦੀ ਵੇਚੀ ਆ? ਕਹਿੰਦੀ ਆਹੋ। ਕਹਿੰਦਾ ਵੇਖ ਲਾ, ਤੇਰੇ ਪਤੀ ਦੇ ਦੱਬਣ ਵਾਲੇ ਦੇ ਪੈਰ ਅਜੇ ਦਰ ਤੇ ਹੀ, ਉਹ ਅਜੇ ਅੰਦਰ ਨਹੀਂ ਪਹੁੰਚੇ। ਕਹਿੰਦਾ ਤੈਨੂੰ ਵੀ ਲੈ ਜਾਣਗੇ, ਉੱਥੇ ਦੱਬ ਦੇਣਗੇ ਜਾ ਕੇ। ਇਹ ਗੱਲਾਂ ਸੁਣਦਿਆਂ ਸਾਰ ਉਹ ਵੀ ਡਿੱਗ ਪਈ, ਉਹਨੇ ਪ੍ਰਾਣ ਛੱਡ ਦਿੱਤੇ। ਉਹ ਜਵਾਨ ਆਇਆ, ਉਹਨਾਂ ਆਣ ਕੇ ਵੇਖਿਆ ਵੀ ਇਹ ਵੀ ਮਰੀ ਪਈ ਆ, ਉਹਨੂੰ ਵੀ ਚੁੱਕ ਕੇ ਲੈ ਗਏ, ਉਹਨੂੰ ਜਾ ਕੇ ਲਾਗੇ ਦਫਨਾ ਦਿੱਤਾ। ਇੰਨਾ ਵੱਡਾ ਇਨਾਮ ਮਿਲਿਆ ਉਹ ਥੋੜਾ ਜਿਹਾ ਹੇਰਾਫੇਰੀ ਕਰਨ ਦੇ ਨਾਲ, ਕਿ ਪਰਮੇਸ਼ਰ ਦੇ ਨਾਲ ਜੋ ਗੱਲ ਕਹੀ ਸੀ, ਜੋ ਆਪਣੇ ਮੂੰਹ ਤੋਂ ਲਫ਼ਜ਼ ਕੱਢੇ ਸੀ ਕਿ ਪਰਮੇਸ਼ਰ ਅਸੀਂ ਇਦਾਂ ਕਰਾਂਗੇ, ਤੇ ਪਰ ਉਹਦੇ ਵਿੱਚੋਂ ਕੁਛ ਘੱਟ ਰੱਖ ਘੱਟ ਦਿੱਤਾ, ਰੱਖਣ ਦੀ ਕੋਸ਼ਿਸ਼ ਕੀਤੀ ਹੈ, ਆਪਣੀ ਮਰਜ਼ੀ ਕਰਨੀ ਸ਼ੁਰੂ ਕਰ ਦਿੱਤੀ। ਪਰ ਜਦੋਂ ਉਹਨੂੰ ਬਾਹਰ ਜਾ ਕੇ ਦਫਨਾਤਾ, ਦੇਖਿਆ ਜਿੰਨਿਆਂ ਨੇ ਸੁਣਿਆ ਤੇ ਉਹਨਾਂ ਨੂੰ ਬੜਾ ਵੱਡਾ ਡਰ ਲੱਗਾ। ਅੱਜ ਸਾਨੂੰ ਵੀ ਪਰਮੇਸ਼ਰ ਦੇ ਕੋਲ ਇਸ ਤਰ੍ਹਾਂ ਕਰਨ ਦੀ ਲੋੜ ਹੈ। ਵੇਖ ਲਈਏ ਕਿੱਡੀ ਵੱਡੀ ਬਰਕਤ ਵੇਖੋ ਮਿਲਦੀ ਹੈ ਜੇ ਪਰਮੇਸ਼ਰ ਦੇ ਨਾਲ ਠੱਗੀ ਮਾਰਦੇ ਹਾਂ, ਪਰਮੇਸ਼ਰ ਦੇ ਨਾਲ ਹੇਰਾਫੇਰੀ ਕਰਦੇ ਹਾਂ, ਅਸੀਂ ਮੰਨ ਕੇ ਪੂਰਾ ਨਹੀਂ ਕਰਦੇ, ਤੇ ਵੇਖੋ ਕਿੱਡੀ ਵੱਡੀ ਫਿਰ ਬਰਕਤ ਮਿਲਦੀ ਹੈ। ਬਹੁਤ ਵੱਡਾ ਨੁਕਸਾਨ ਹੁੰਦੇ ਜੀ, ਸਾਡੀਆਂ ਬਰਕਤਾਂ ਰੁਕ ਜਾਂਦੀਆਂ ਨੇ। ਕਿਉਂਕਿ ਪ੍ਰਭੂ ਦੀ ਪਾਕ ਕਲਾਮ ਥੋੜਾ ਜਿਹਾ ਹੋਰ ਵੇਖ ਲਵਾਂਗੇ। ਬਿਵਸਥਾ ਸਾਰ ਉਹਦਾ ਤੇਈ ਅਧਿਆਇ ਤੇ ਉਹਦੇ ਇੱਕੀ ਆਇਤ ਤੋਂ ਪਰਮੇਸ਼ਰ ਦਾ ਵਚਨ ਵੇਖ ਲਵਾਂਗੇ। ਬਿਵਸਥਾ ਸਾਰ ਉਹਦਾ ਤੇਈ ਅਧਿਆਇ ਤੇ ਉਹਦੀ ਇੱਕੀ ਆਇਤ ਤੋਂ ਪਰਮੇਸ਼ਰ ਦਾ ਵਚਨ ਪੜਾਂਗੇ ਕਿ ਪਰਮੇਸ਼ਰ ਦਾ ਵਚਨ ਇੱਥੇ ਸਾਨੂੰ ਕੀ ਸਮਝਾਉਣਾ ਕਰਦਾ ਵਾ। ਤੇਈ ਦੀ ਇੱਕੀ ਪੜ੍ਹਨੀ ਹੈ।
ਜਦ ਤੂੰ ਯਹੋਵਾ ਆਪਣੇ ਪਰਮੇਸ਼ਰ ਦੀ ਸੁਖਣਾ ਸੁਖੇ,
ਜਦੋਂ ਤੂੰ ਯਹੋਵਾ ਆਪਣੇ ਪਰਮੇਸ਼ਵਰ ਦੀ ਸੁਖਣਾ ਸੁਖੇ,
ਤਾਂ ਉਹਦੇ ਪੂਰਾ ਕਰਨ ਵਿੱਚ ਢਿੱਲ ਨਾ ਪੈਣ ਦੇਵੀਂ।
ਇੱਥੇ ਵੀ ਲਿਖਿਆ ਉਹਦਾ ਪੂਰਾ ਕਰਨ ਦੇ ਵਿੱਚ ਤੇਰੀ ਢਿੱਲ ਢਿੱਲ ਨਾ ਪੈਣ ਦੇਈਂ ਕਿ ਚੱਲ ਐਤਕੀ ਬੜਾ ਹੱਥ ਤੰਗ ਜਿਹਾ ਵਾ, ਐਤਕੀ ਹੱਥ ਤੰਗ ਜਿਹਾ ਵਾ ਤੇ ਦੂਜੇ ਮਹੀਨੇ ਕਰਾਂਗੇ ਭਈ ਪੂਰਾ ਕਰ ਦੇਵਾਂਗੇ, ਦੂਜੇ ਮਹੀਨੇ ਜ਼ਰੂਰ ਹੀ ਦੇ ਦੇਵਾਂਗੇ। ਉਹ ਦੂਜੇ ਮਹੀਨੇ ਵੀ ਫਿਰ ਇਸ ਤਰ੍ਹਾਂ ਹੀ ਰਹਿਣਾ। ਹਾਲੇਲੂਇਆ।
ਹਾਲੇਲੂਇਆ।
ਦੂਜੇ ਮਹੀਨੇ ਵੀ ਉਹੀ ਹਾਲ ਰਹਿੰਦਾ ਵਾ, ਕਿਉਂਕਿ ਜਦੋਂ ਪਰਮੇਸ਼ਰ ਨੂੰ ਭੁੱਲ ਜਾਂਦੇ ਆ ਤੇ ਸਾਡੀਆਂ ਬਰਕਤਾਂ ਰੁਕ ਜਾਂਦੀਆਂ ਨੇ। ਅਸੀਂ ਪੂਰਾ ਕਰਦੇ ਹਾਂ ਤੇ ਪਰਮੇਸ਼ਰ ਸਾਨੂੰ ਜ਼ਿਆਦਾ ਬਰਕਤ ਦਿੰਦਾ ਵਾ। ਪਰਮੇਸ਼ਰ ਨਾਲ ਵਫਾਦਾਰ ਰਹਿਣਾ ਵਾ। ਇੱਕ ਚੀਜ਼ ਮੈਂ ਬੜੀ ਅੱਛੀ ਇੱਕ ਇੱਕ ਦਿਨ ਚੱਲ ਰਿਹਾ ਸੀ, ਕੋਈ ਧਾਰਮਿਕ ਪ੍ਰੋਗਰਾਮ ਸੀ, ਉਹ ਮੈਂ ਸੁਣ ਰਿਹਾ ਤੇ ਉਹਦੇ ਵਿੱਚ ਇੱਕ ਭਾਈ ਇਹ ਬਿਆਨ ਕਰ ਰਿਹਾ ਹੈ, ਕਹਿੰਦਾ ਕਿ ਭਾਵੇਂ ਮੁਸ਼ਕਲਾਂ ਆਉਣ, ਭਾਵੇਂ ਪਰੇਸ਼ਾਨੀਆਂ, ਜੋ ਮਰਜ਼ੀ ਹੋਵੇ, ਤੁਹਾਡੇ ਕੋਲ ਇੱਕ ਰੋਟੀ ਆ, ਕਹਿੰਦਾ ਭਾਵੇਂ ਜਿੰਨੀ ਕੁ ਤੁਹਾਡੇ ਕੋਲ ਗੁੰਜਾਇਸ਼ ਆ, ਰੋਟੀ ਦੀ ਉਹਨੇ ਉਦਾਹਰਨ ਦਿੱਤੀ ਆ, ਕਹਿੰਦਾ ਉਸ ਵੇਲੇ ਅੱਧੀ ਖਾ ਲਓ, ਪੂਰੀ ਖਾਣ ਦੀ ਬਜਾਏ ਅੱਧੀ ਖਾ ਲਓ, ਪਰ ਪਰਮੇਸ਼ਰ ਦੇ ਨਾਲ ਕਦੇ ਵੀ ਬੇਵਫਾਈ ਨਹੀਂ ਕਰਨੀ। ਪਰਮੇਸ਼ਰ ਨਾਲ ਵਫਾਦਾਰ ਰਹਿਣਾ ਵਾ ਕਿ ਪਹਿਲਾਂ ਅਸੀਂ ਪਰਮੇਸ਼ਰ ਦੀ ਮਰਜ਼ੀ ਨੂੰ ਪੂਰਾ ਕਰਨਾ। ਆਪ ਕੋਈ ਗੱਲ ਨਹੀਂ, ਹੁਣ ਇੰਨੇ ਕੁ ਸਾਰ ਲੈਣੇ, ਆਪ ਇੰਨੇ ਕੁ 'ਚ ਹੀ ਆਪਣਾ ਸਾਰ ਲੈਣੇ, ਪਰ ਪਰਮੇਸ਼ਰ ਦੀ ਮਰਜ਼ੀ ਨੂੰ ਕਰਨਾ ਪੂਰਾ ਕਰਨਾ ਵਾ। ਇੱਥੇ ਲਿਖਿਆ, ਜਦੋਂ ਤੂੰ ਪਰਮੇਸ਼ਰ ਯਹੋਵਾ ਆਪਣੇ ਪਰਮੇਸ਼ਰ ਦੀ ਸੁਖਣਾ ਸੁਖੇ ਤੇ ਉਹਦੇ ਦੇਣ ਵਿੱਚ ਢਿੱਲ ਨਾ ਲਾਵੀਂ,
ਕਿਉਂ ਜੋ ਯਹੋਵਾ ਤੇਰਾ ਪਰਮੇਸ਼ਰ
ਕਿਉਂ ਜੇ ਯਹੋਵਾ ਤੇਰਾ ਪਰਮੇਸ਼ਰ
ਤੈਥੋਂ ਜ਼ਰੂਰ ਪੂਰਾ ਪੂਰਾ ਲਵੇਗਾ
ਤੇਥੋਂ ਜ਼ਰੂਰ ਪੂਰਾ ਪੂਰਾ ਲੈ ਲਵੇਗਾ,
ਅਤੇ ਉਹ ਢਿੱਲ ਤੇਰੇ ਲਈ ਪਾਪ ਹੋਵੇਗੀ।
ਤੇ ਉਹ ਢਿੱਲ ਤੇਰੇ ਲਈ ਕੀ ਹੋਵੇਗੀ? ਪਾਪ ਹੋਵੇਗੀ। ਢਿੱਲ ਤੇਰੇ ਲਈ ਕੀ ਹੋਵੇਗੀ? ਤੇ ਪਾਪ ਦੀ ਮਜ਼ਦੂਰੀ ਕੀ ਆ? ਹੁਣੇ ਹਨਾਨੀਆ ਸ਼ਫੀਰਾ ਬਾਰੇ ਸਿੱਖਿਆ, ਪਾਪ ਦੀ ਮਜ਼ਦੂਰੀ ਕੀ ਆ? ਰੋਮੀਆਂ ਛੇ ਦੀ ਤੇਈ ਚ ਪੜਿਆ ਸੀ ਪਹਿਲਾਂ ਆਪਾਂ। ਹੁਣੇ ਲਿਖਿਆ ਹਨਾਨੀਆ ਸ਼ਫੀਰਾ ਨੂੰ ਕੀ ਮਿਲੀ ਆ? ਪਾਪ ਦੀ ਮਜ਼ਦੂਰੀ ਮੌਤ ਆ। ਕਹਿੰਦਾ ਉਹ ਢਿੱਲ ਜਿਹੜੀ ਆ ਪਰਮੇਸ਼ਰ ਤੇ ਆਪਣਾ ਪੂਰਾ ਪੂਰਾ ਲੈ ਲਵੇਗਾ। ਪਰਮੇਸ਼ਰ ਆਪਣਾ ਪੂਰਾ ਪੂਰਾ ਲੈ ਲਵੇਗਾ, ਛੱਡਦਾ ਨਹੀਂ ਜੇ ਪਰਮੇਸ਼ਰ, ਛੱਡਦਾ ਨਹੀਂ ਜੇ, ਪੂਰਾ ਸੱਚਾ ਨਹੀਂ ਜੇ, ਕਿਸੇ ਦਾ ਪੱਖਪਾਤ ਨਹੀਂ ਕਰਦਾ। ਕਹਿੰਦਾ ਪਰਮੇਸ਼ਰ ਤੇ ਆਪਣਾ ਪੂਰਾ ਪੂਰਾ ਲੈ ਲਵੇਗਾ, ਪਰ ਉਹ ਢਿੱਲ ਜਿਹੜੀ ਤੇਰੇ ਲਈ ਪਾਪ ਹੋਵੇਗੀ ਤੇ ਪਾਪ ਦੀ ਮਜ਼ਦੂਰੀ ਮੌਤ ਆ। ਹਾਂਜੀ, ਪੜ੍ਹ ਲਈਏ।
ਪਰ ਜੇ ਤੂੰ ਸੁਖਣਾ ਨਾ ਸੁੱਖੇ
ਪਰ ਜੇ ਤੂੰ ਸੁਖਣਾ ਨਾ ਸੁਖੇ,
ਤਾਂ ਉਹ ਤੇਰੇ ਲਈ ਪਾਪ ਨਹੀਂ ਹੋਵੇਗੀ।
ਕਹਿੰਦਾ ਫਿਰ ਤੇਰੇ ਲਈ ਕੋਈ ਪਾਪ ਨਹੀਂ ਹੈ। ਤੇ ਤੂੰ ਨਾ ਹੀ ਸੁੱਖ, ਕਹਿੰਦਾ ਜੇ ਪਾਪ ਜ਼ਰੂਰ ਕਰਨਾ, ਜੇ ਪੂਰਾ ਨਹੀਂ ਕਰ ਸਕਦਾ ਤੇ। ਕਹਿੰਦਾ ਜੇ ਤੂੰ ਸੁਖਣਾ ਨਾ ਸੁਖੇ ਤਾਂ ਉਹ ਤੇਰੇ ਲਈ ਪਾਪ ਨਹੀਂ ਹੋਵੇਗੀ।
ਜੋ ਕੁਝ ਤੇਰੇ ਬੁੱਲ੍ਹਾਂ ਤੋਂ ਨਿਕਲੇ
ਜੋ ਕੁਝ ਤੇਰੇ ਬੁੱਲਾਂ ਚੋਂ ਨਿਕਲੇ ਤੂੰ ਉਹਨੂੰ ਕਰੀ ਫਿਰ ਪੂਰਾ ਕਰੇ।
ਤੂੰ ਉਸ ਨੂੰ ਪੂਰਾ ਕਰੀਂ।
ਜੋ ਕੁਝ ਕਹਿੰਦਾ ਤੇਰੇ ਬੁੱਲਾਂ ਚੋਂ ਆਵਾਜ਼ ਨਿਕਲੇ, ਜਦੋਂ ਪਰਮੇਸ਼ਰ ਦੇ ਵਾਸਤੇ ਕਹਿ ਦਵੇਂ ਉਹ ਫਿਰ ਪੂਰਾ ਕਰਨਾ ਵਾ। ਕਿਉਂਕਿ ਪ੍ਰਭੂ ਦੀ ਪਾਕ ਬਾਣੀ ਚ ਲਿਖਿਆ ਪਰਮੇਸ਼ਰ ਦੇ ਲੋਕ ਉਹੀ ਨੇ ਜਿਹੜੇ ਪ੍ਰਭੂ ਦੀ ਮਰਜ਼ੀ ਨੂੰ ਪੂਰਾ ਕਰਦੇ, ਉਹਦੀ ਮਰਜ਼ੀ ਤੇ ਚੱਲਦੇ ਆ। ਪ੍ਰਭੂ ਦਾ ਦੇ ਬਾਣੀ ਚ ਲਿਖਿਆ ਵਾ ਤੁਹਾਡੀ ਹਾਂ ਦੀ ਜਗ੍ਹਾ ਹਾਂ ਤੇ ਨਾ ਦੀ ਨਾ ਹੋਵੇ। ਜਿਹੜਾ ਇਸ ਤੋਂ ਵੱਧ ਕੇ ਉਹ ਫਿਰ ਕੀ ਹੁੰਦਾ ਵਾ? ਉਹ ਕੀ ਹੁੰਦਾ ਬਈ? ਹਾਂ ਦੀ ਹਾਂ ਤੇ ਨਾ ਦੀ ਨਾ। ਤੇ ਜਿਹੜਾ ਇਸ ਤੋਂ ਵੱਧ ਕੇ ਹੁੰਦਾ, ਐਵੇਂ ਹੇਰਾ ਫੇਰੀਆਂ ਨਹੀਂ ਕਰਨੀਆਂ, ਕਦੀ ਮੈਂ ਏਦਾਂ ਕਰ ਦਾਂਗਾ, ਕਦੀ ਨਹੀਂ, ਏਦਾਂ ਨਹੀਂ, ਏਦਾਂ ਨਹੀਂ, ਲਾਰੇ ਜੇ ਲਾਉਂਦੇ ਰਹਿਣਾ। ਕਹਿੰਦੇ ਇਸ ਤੋਂ ਵੱਧ ਕੇ ਜਿਹੜਾ ਉਹ ਕੀ ਆ, ਉਹ ਪਾਪ ਆ। ਜਾਂ ਸਿੱਧੀ ਹਾਂ ਕਰਦੇ, ਸਿੱਧੀ ਨਾ ਕਰਦੇ, ਉਹ ਪਾਪ ਕੋਈ ਨਹੀਂ।
ਇੱਥੇ ਲਿਖਿਆ, ਤੇਰਾ ਮੂੰਹ ਤੇਰੇ ਕੋਲੋਂ ਪਾਪ ਨਾ ਕਰਾਵੇ। ਹਾਂਜੀ,
ਜੋ ਕੁਝ ਤੇਰੇ ਬੁੱਲ੍ਹਾਂ ਤੋਂ ਨਿਕਲੇ,
ਜੋ ਕੋਈ ਤੇਰੇ ਬੁੱਲ੍ਹਾਂ ਤੋਂ ਨਿਕਲੇ, ਤੂੰ ਉਸ ਨੂੰ ਕਰਨਾ ਪੂਰਾ ਕਰਨਾ ਵਾ।
ਤੂੰ ਉਸ ਨੂੰ ਪੂਰਾ ਕਰੀਂ। ਜਿਵੇਂ ਤੈਂ ਯਹੋਵਾ ਆਪਣੇ ਪਰਮੇਸ਼ਰ ਦੀ ਖੁਸ਼ੀ ਦੀ ਭੇਟ ਸੁੱਖੀ
ਜਿਵੇਂ ਤੂੰ ਯਹੋਵਾ ਆਪਣੇ ਪਰਮੇਸ਼ਰ ਦੇ ਵਾਸਤੇ ਖੁਸ਼ੀ ਦੀ ਭੇਟ ਸੁੱਖੀ ਹੈ, ਤੇ ਤੈਨੂੰ ਪਰਮੇਸ਼ਰ ਨੇ ਖੁਸ਼ੀ ਵਿਖਾਈ ਤੇ ਤੂੰ ਉਹਦੀ ਸੁੱਖਣਾ ਸੁੱਖੀ ਸੀ। ਹਾਂਜੀ,
ਅਤੇ ਜਿਵੇਂ ਆਪਣੇ ਮੂੰਹ ਤੋਂ ਵਚਨ ਕੱਢਿਆ,
ਜਿਵੇਂ ਤੂੰ ਆਪਣੇ ਮੂੰਹ ਤੋਂ ਵਚਨ ਕੱਢਿਆ ਸੀ।
ਜਦ ਤੂੰ ਆਪਣੇ ਅੰਗੂਰ ਗੁਆਂਢੀਆਂ ਦੇ ਅੰਗੂਰੀ ਬਾਗ ਵਿੱਚ ਜਾਵੇਂ ਤਾਂ ਤੂੰ ਆਪਣੀ ਇੱਛਾ ਅਨੁਸਾਰ ਅੰਗੂਰ ਖਾਈਂ।
ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।
ਸੋ ਲਿਖਿਆ, ਜੋ ਤੂੰ ਆਪਣੇ ਪਰਮੇਸ਼ਰ ਦੇ ਅੱਗੇ ਸੁਖਣਾ ਸੁੱਖੀ ਸੀ, ਉਹਨੂੰ ਪੂਰਾ ਕਰਨ ਵਿੱਚ ਢਿੱਲ ਨਾ ਲਾ, ਤੇਰਾ ਜੀਭ ਤੇਰੇ ਬੁੱਲ ਜਿਹੜੇ ਤੇਰੇ ਤੋਂ ਪਾਪ ਨਾ ਕਰਾਉਣ। ਕਿਸੇ ਲਈ ਆਪਾਂ ਪੂਰਾ ਕਰਦੇ ਆ, ਪਰ ਕੀ ਕਰਦੇ ਆ? ਪਹਿਲਾਂ ਆਪਾਂ ਵੇਖਿਆ ਸੀ ਕਿ ਥੋੜਾ ਜਿਹਾ ਵਿੱਚੋਂ ਰੱਖ ਲੈਂਦੇ ਆ, ਥੋੜਾ ਜਿਹਾ ਰੱਖ ਲੈਂਦੇ ਤਾਂ ਬਾਕੀ ਕਹਿੰਦੇ ਚੱਲ ਕੋਈ ਨਹੀਂ, ਪੂਰਾ ਕਰ ਦਿੰਦੇ ਆ। ਕਿਸੇ ਲਈ ਆਪਾਂ ਪੂਰਾ ਪੂਰਾ ਵੀ ਦੇ ਦਿੰਦੇ ਆ। ਹਾਲੇਲੂਇਆ। ਕਿਸੇ ਵੇਲੇ ਪੂਰਾ ਪੂਰਾ ਵੀ ਦਿੰਦੇ ਆ। ਬਹੁਤ ਸਾਰੇ ਲੋਕ ਜਿਹੜੇ ਪੂਰਾ ਪੂਰਾ ਵੀ ਦਿੰਦੇ ਆ, ਪਰ ਦਿੰਦੇ ਕਿਤਨਾ ਵਾ? ਬੜੇ ਔਖੇ ਸੌਖੇ ਹੋ ਕੇ ਕਿ ਆਹ ਹੁਣ ਕੰਮ ਕੀਤਾ, ਇਹ ਵੀ ਹੁਣ ਕਰਨਾ ਹੀ ਪੈਣਾ ਵਾ। ਹਾਲੇਲੂਇਆ। ਬੜੇ ਔਖੇ ਸੌਖੇ, ਸਾਡਾ ਮਨ ਨਹੀਂ ਅੰਦਰੋਂ ਖੁਸ਼ ਹੁੰਦਾ। ਔਖੇ ਸੌਖੇ ਹੋ ਕੇ ਤੇ ਘਰ ਵਾਲੇ ਵੀ, ਸਾਰਾ ਪਰਿਵਾਰ ਹੀ ਉਸ ਟਾਈਮ ਜਦੋਂ ਪਰਮੇਸ਼ਰ ਬਰਕਤ ਦਿੰਦਾ ਨਾ, ਉਦੋਂ ਬੜੇ ਖੁਸ਼ ਹੁੰਦੇ ਆ, ਬੜੇ ਖੁਸ਼ ਹੁੰਦੇ ਆ। ਆਪਾਂ ਕਹਿੰਦੇ ਤੇ ਮੈਂ ਤੇ ਪਰਮੇਸ਼ਰ ਵਾਸਤੇ ਆਹ ਕਰ ਦੇਣਾ, ਆਹ ਕਰ ਦੇਣਾ। ਇੱਕ ਵਚਨ ਸੁਣਦੇ ਹੁੰਦੇ ਨਾ, ਬੀਜ ਬੀਜਣ ਵਾਲੇ ਦਾ ਵਚਨ ਕਦੀ ਸੁਣਿਆ ਨਾ? ਸੁਣਦੇ ਹੋ ਨਾ, ਸਾਰਿਆਂ ਨੂੰ ਪਤਾ ਵਾ। ਲਿਖਿਆ ਕੁਝ ਵਚਨ ਜਿਹੜਾ ਵਾ ਕਿਹਦੇ ਵੱਲ ਕਿਰਿਆ? ਪਥਰੀਲੀ ਜ਼ਮੀਨ ਵੱਲ। ਵਚਨ ਇੱਕਦਮ ਹੀ ਉਹਨੂੰ ਜ਼ਿਆਦਾ ਮਿੱਟੀ ਨਹੀਂ ਮਿਲੀ ਤੇ ਇੱਕਦਮ ਹੀ ਕੀ ਹੋ ਗਿਆ? ਵੱਧ ਗਿਆ। ਬੜੇ ਖੁਸ਼ ਹੁੰਦੇ ਆ ਉਸ ਵੇਲੇ ਮਨ, ਨਹੀਂ ਯਾਰ, ਪਰਮੇਸ਼ਰ ਦਾ ਵਚਨ ਤੇ ਆ ਆ, ਤੈਨੂੰ ਮੈਂ ਪੂਰਾ ਕਰਨਾ ਹੀ ਕਰਨਾ ਵਾ, ਮੈਂ ਪਰਮੇਸ਼ਰ ਨਾਲ ਗੱਲ ਕੀਤੀ, ਮੈਂ ਪੂਰੀ ਕਰ ਦੇਣੀ ਹੈ। ਬੜਾ ਅਸੀਂ ਖੁਸ਼ ਹੁੰਦੇ ਆ, ਪਰ ਮਿੱਟੀ ਜ਼ਿਆਦਾ ਨਹੀਂ ਮਿਲੀ ਤੇ ਫਿਰ ਜਨਮ ਕੀ ਹੋ ਜਾਂਦੇ ਆ? ਸੁੱਕ ਜਾਂਦੇ। ਜਰਾ ਕੁ ਮੁਸ਼ਕਲ ਬਣਦੀ ਤੇ ਫਿਰ ਸੁੱਕ ਜਾਂਦੇ ਆ, ਕੁਮਲਾ ਜਾਂਦੇ ਆ। ਜਦੋਂ ਸਾਡੀ ਵਾਰੀ ਆਉਂਦੀ ਹੈ ਸਾਡੀ ਪੂਰੇ ਕਰਨ ਦੀ, ਤੇ ਉਦੋਂ ਕੀ ਹੋ ਜਾਂਦੇ ਆ? ਉਦੋਂ ਢਿੱਲੇ ਪੈ ਜਾਂਦੇ ਆ। ਹਾਲੇਲੂਇਆ, ਹਾਲੇਲੂਇਆ। ਉਸੇ ਢਿੱਲ ਕਰਨੀ ਸ਼ੁਰੂ ਕਰ ਦਿੰਦੇ ਆ। ਕਈ ਲੋਕ ਕਰ ਵੀ ਦਿੰਦੇ ਪੂਰਾ, ਪਰ ਫਿਰ ਵੀ ਕਰਦੇ ਆ, ਕੀ ਕਰਦੇ ਭਈ? ਔਖੇ ਸੌਖੇ ਜਿਹੇ ਹੋ ਗਏ ਜਾਂ ਬੜੇ ਦੁਖੀ ਜਿਹੇ ਹੋ ਗਏ, ਸਾਰੇ ਪਰਿਵਾਰ 'ਚ ਬੜਾ ਸੋਗ ਜਿਹਾ ਬਣਿਆ ਹੁੰਦਾ ਵਾ ਕਿ ਲੈ ਇੰਨੇ ਤੇ ਹੁਣ ਜਿਹੜੇ ਆ ਪਰਮੇਸ਼ਰ ਦੇ ਹਜ਼ੂਰੀ 'ਚ ਦੇਣੇ ਪੈਣੇ, ਇੰਨੇ ਤੇ ਪਰਮੇਸ਼ਰ ਦੇ ਦਾਸਾਂ ਨੂੰ ਜਾ ਕੇ ਦੇਣੇ ਪੈਣੇ ਆ, ਇੰਨਾ ਤਾਂ ਹੁਣ ਆਹ ਕੰਮ ਕਰਨਾ ਪੈਣਾ ਤੇ ਆਪਣੇ ਘਰ ਦਾ ਕੰਮ ਜਿਹੜਾ ਉਹ ਕਿੱਦਾਂ ਸਰੇਗਾ। ਬੜੀਆਂ ਸੋਚਾਂ ਵਿਚਾਰਾਂ ਕਰਦੇ। ਇਹੋ ਜਿਹਾ ਵੀ ਪਰਮੇਸ਼ਰ ਕਦੀ ਕਬੂਲ ਨਹੀਂ ਕਰਦਾ, ਉਹ ਨਾ ਦੇਣ ਵਰਗਾ ਹੀ ਆ। ਪੜ੍ਹ ਕੇ ਵੇਖ ਲਾਂਗੇ ਇੱਕ ਆਇਤ, ਦੂਜਾ ਕੁਰਿੰਥੀਆ ਉਹਦਾ ਨੌ ਅਧਿਆਇ ਦੀ ਸੱਤ ਆਇਤ ਪੜ੍ਹ ਲਵਾਂਗੇ। ਦੂਜਾ ਕੁਰਿੰਥੀਆ ਉਹਦਾ ਨੌ ਅਧਿਆਇ ਦੀ ਸੱਤ ਆਇਤ ਪੜ੍ਹ ਲਈਏ ਕਿ ਬਹੁਤ ਸਾਰੇ ਲੋਕ ਅੱਜ ਜਿਹੜੇ ਬੜੇ ਔਖੇ ਸੌਖੇ ਹੋ ਕੇ ਆਪਣੇ ਘਰਾਂ 'ਚ ਬੜੀ ਪਰੇਸ਼ਾਨੀ ਦੇ ਨਾਲ ਫਿਰ ਕਹਿੰਦੇ ਲੈ ਰੰਜਿਸ਼ ਜੀ ਨਾਲ ਦਿੰਦੇ ਆ, ਪਰ ਉਹ ਦੇਣ ਦਾ ਕੋਈ ਫਾਇਦਾ ਹੈਗਾ ਨਹੀਂ ਹੈ। ਦੂਜਾ ਕੁਰਿੰਥੀਆਂ ਨੌਂ ਅਧਿਆਇ ਦੀ ਸੱਤ ਆਇਤ ਪੜ੍ਹਦੇ ਹਾਂ।
ਹਰੇਕ ਜਿਵੇਂ ਉਹਨੇ ਦਿਲ ਵਿੱਚ ਧਾਰਿਆ ਹੈ, ਤਿਵੇਂ ਕਰੇ,
ਹਰੇਕ ਜਿਵੇਂ ਉਹਨੇ ਦਿਲ ਦੇ ਵਿੱਚ ਧਾਰਿਆ ਹੈ ਤਿਵੇਂ ਕਰੇ। ਕਿਤਨਾ ਕਰੇ ਭਾਈ? ਜਿਹੋ ਜਿਹਾ ਉਹਨੇ ਦਿਲ ਵਿੱਚ ਆਪਣੇ ਸੋਚਿਆ, ਜਿਹੋ ਜਿਹਾ ਪਰਮੇਸ਼ਰ ਦੇ ਨਾਲ ਮੰਨਿਆ ਨਾ, ਉਹੋ ਹੀ ਕਰੇ। ਕਹਿੰਦਾ ਹਰੇਕ ਜਿਹੋ ਉਹਨੇ ਦਿਲ ਵਿੱਚ ਧਾਰਿਆ ਉਹ ਤਿਵੇਂ ਕਰੇ,
ਰੰਜ ਨਾਲ ਨਹੀਂ,
ਰੰਜ ਨਾਲ ਨਹੀਂ। ਕੀ ਦੱਸਿਆ ਗਿਆ ਵਾ? ਰੰਜ ਨਾਲ ਨਹੀਂ ਆ, ਕਿਸੇ ਰੋਸ ਦੇ ਨਾਲ, ਬੜੇ ਔਖੇ ਸੌਖੇ ਹੋ ਕੇ, ਜਿੱਦਾਂ ਦੇ ਨੇ ਨਾ ਪੰਜਾਬੀ ਚ ਕਹਿੰਦੇ ਕਿ ਪੰਜਾਬੀ ਚ ਕਹਿ ਦਿੰਦੇ ਆ, ਸੋ ਵਚਨ ਦਾ ਇੱਥੇ ਕਹਿਣਾ ਬੜਾ ਮੁਸ਼ਕਿਲ ਹੈ, ਸੋ ਪਹਿਲਾਂ ਮਾਫੀ ਚਾਹੁੰਦਾ ਵਾਂ, ਤੁਹਾਨੂੰ ਸਮਝਾਉਣ ਵਾਸਤੇ ਚੰਗੀ ਤਰ੍ਹਾਂ ਸਮਝ ਲੱਗ ਜਾਵੇ ਮੈਂ ਕਹਿਣ ਲੱਗਾ ਵਾਂ। ਕਹਿੰਦੇ ਕਿ ਤੇਰੇ ਗਲੋਂ ਗਲਾਵਾਂ ਜਿਹਾ ਲਾਉਣਾ, ਕਹਿੰਦਾ ਰੰਜ ਨਾਲ ਨਹੀਂ,
ਰੰਜ ਨਾਲ ਅਥਵਾ ਲਾਚਾਰੀ ਨਾਲ ਨਹੀਂ,
ਲੰਜ- ਰੰਜ ਨਾਲ ਅਥਵਾ ਲਾਚਾਰੀ ਦੇ ਨਾਲ ਨਹੀਂ,
ਕਿਉਂ ਜੋ ਪਰਮੇਸ਼ਰ ਖੁਸ਼ੀ ਨਾਲ ਦੇਣ ਵਾਲੇ ਨੂੰ
ਕਿਉਂ ਜੋ ਪਰਮੇਸ਼ਰ ਖੁਸ਼ੀ ਨਾਲ ਦੇਣ ਵਾਲੇ ਨੂੰ ਪਿਆਰ ਕਿਹਨੂੰ ਪਰਮੇਸ਼ਰ ਕਰਦਾ?
ਪਿਆਰ ਕਰਦਾ ਹੈ।
ਜਿਹੜਾ ਖੁਸ਼ੀ ਦੇ ਨਾਲ। ਜਿੱਦਾਂ ਉਦੋਂ ਖੁਸ਼ੀ ਨਾਲ ਮੰਨਿਆ ਸੀ ਨਾ ਕਿ ਪਰਮੇਸ਼ਰ ਮੈਨੂੰ ਆਹ ਬਰਕਤ ਦੇ, ਪਰਮੇਸ਼ਰ ਨੇ ਤੈਨੂੰ ਖੁਸ਼ੀ ਵਿਖਾਈ ਤੇ ਤੂੰ ਵੀ ਖੁਸ਼ੀ ਦੇ ਨਾਲ ਹੀ ਪਰਮੇਸ਼ਰ ਦਾ ਧੰਨਵਾਦ ਕਰ। ਚਾਹੀਦਾ ਕਿ ਤੂੰ ਵੀ ਪਰਮੇਸ਼ਰ ਦਾ ਧੰਨਵਾਦ ਕਿਤਨਾ ਕਰ? ਖੁਸ਼ੀ ਨਾਲ ਹੀ, ਔਖੇ ਸੌਖੇ ਹੋ ਕੇ, ਰੰਜ ਨਾਲ ਨਹੀਂ, ਲਾਚਾਰੀ ਨਾਲ ਨਹੀਂ, ਕਿਉਂਕਿ ਲਿਖਿਆ ਪਰਮੇਸ਼ਰ ਇਹੋ ਜਿਹਿਆਂ ਨੂੰ ਫਿਰ ਕਬੂਲ ਕਰਦਾ ਨਹੀਂ ਆ। ਕਹਿੰਦਾ ਜੋ ਕੁਝ ਤੂੰ ਆਪਣੇ, ਆਪਣੇ ਮੂੰਹ ਦੇ ਵਿੱਚ ਸੁੱਖ ਲਿਆ ਉਹਨੂੰ ਪੂਰਾ ਕਰਨ ਵਿੱਚ ਢਿੱਲ ਨਾ ਲਾ, ਪੂਰਾ ਕਰਨ ਵਿੱਚ ਢਿੱਲ ਨਾ ਲਾ। ਕਹਿੰਦਾ ਤੂੰ ਢਿੱਲ ਲਾਈ ਜਾਂਦਾ ਵਾ, ਪਰ ਪਰਮੇਸ਼ਰ ਆਪਣਾ ਪੂਰਾ ਪੂਰਾ ਲੈ ਲਵੇਗਾ, ਪਰ ਉਹ ਢਿੱਲ ਤੇਰੇ ਲਈ ਪਾਪ ਦਾ ਕਾਰਨ ਹੋਵੇਗੀ ਤੇ ਪਾਪ ਦੀ ਮਜ਼ਦੂਰੀ ਮੌਤ ਆ, ਜਿਵੇਂ ਹਨਾਨੀ ਤੇ ਸ਼ਫੀਰਾ ਨੂੰ ਮਿਲੀ। ਸੋ ਅਸੀਂ ਕਦੀ ਵੀ ਇਹੋ ਜਿਹੇ ਕੰਮਾਂ ਨੂੰ, ਇਹ ਛੋਟੀ ਛੋਟੀਆਂ ਚੀਜ਼ਾਂ ਨੂੰ ਕਦੀ ਵੀ ਇਗਨੋਰ ਨਹੀਂ ਕਰਨਾ। ਹਮੇਸ਼ਾ ਪਰਮੇਸ਼ਰ ਦੇ ਨਾਲ ਵਫਾਦਾਰ ਰਹਿਣਾ ਵਾ, ਔਰ ਜੋ ਸਾਡਾ ਮੂੰਹ ਸਾਡੇ ਤੋਂ ਪਰਮੇਸ਼ਰ ਦੇ ਨਾਲ ਇਕਰਾਰ ਕਰਵਾਉਂਦਾ ਵਾ, ਜੋ ਸਾਡੇ ਮੂੰਹ ਦੇ ਵਿੱਚੋਂ ਨਿਕਲਦਾ ਵਾ, ਜੋ ਲਿਖਿਆ ਮਨ ਦੇ ਵਿੱਚ ਧਾਰਿਆ ਵਾ, ਸਾਨੂੰ ਉਸੇ ਤਰ੍ਹਾਂ ਹੀ ਪਰਮੇਸ਼ਰ ਦੇ ਨਾਲ ਕਰ ਦੇਣਾ ਚਾਹੀਦਾ ਵਾ, ਬਿਨਾਂ ਰੰਜ ਤੋਂ, ਬਿਨਾਂ ਲਾਚਾਰੀ ਤੋਂ, ਖੁਸ਼ੀ ਦੇ ਨਾਲ। ਜਦੋਂ ਇਸ ਤਰ੍ਹਾਂ ਕਰੋਗੇ ਤੇ ਪਰਮੇਸ਼ਰ ਤੈਨੂੰ ਹੋਰ ਜ਼ਿਆਦਾ ਆਸ਼ੀਸ਼ ਦੇਵੇਗਾ, ਹੋਰ ਜ਼ਿਆਦਾ ਬਰਕਤ ਦੇਵੇਗਾ। ਸੋ ਇਸ ਪਰਮੇਸ਼ਰ ਦਾ ਪਾਕ ਔਰ ਪਵਿੱਤਰ ਵਚਨ ਹੈ। ਸੋ ਪੜ੍ਹਨ ਵਾਲਿਆਂ ਨੂੰ, ਸੁਣਨ ਵਾਲਿਆਂ ਨੂੰ ਪਰਮੇਸ਼ਰ ਬਹੁਤ ਸਾਰੀ ਬਰਕਤ ਦੇਵੇ, ਆਸ਼ੀਸ਼ ਦੇਵੇ। ਸਭ ਨੂੰ ਜੈ ਮਸੀਹ।